ਸਮਾਜਸੇਵੀ ਸਵਰਗਵਾਸੀ Parminder Kaur ਦੀ ਯਾਦ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਇਕੱਤਰ ਹੋਈਆਂ ਮਹਿਲਾਵਾਂ ਵੱਲੋਂ Parminder Kaur ਦੀ ਫੋਟੋ ਤੇ ਸ਼ਰਧਾ ਦੇ ਫੁੱਲ ਭੇਟ ਕਰਦਿਆਂ Parminder Kaur ਵੱਲੋਂ ਪਾਰਕ ਵਿੱਚ ਲਾਏ ਗਏ ਦਰਖਤ ਨੂੰ ਪਾਣੀ ਪਾ ਚੌਮੁਖੀਆ ਦੀਵਾ ਲਾ ਕੇ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਮੌਕੇ ਮਹਿਲਾਵਾਂ ਨੇ ਕਿਹਾ ਕਿ ਬਠਿੰਡਾ ਵਿੱਚ ਮਹਿਲਾਵਾਂ ਦਾ ਅਜਿਹਾ ਕੋਈ ਤਿਉਹਾਰ ਨਹੀਂ ਹੋਇਆ ਜਿਸ ਵਿੱਚ Parminder Kaur ਨੇ ਕਮੈਂਟਰੀ ਨਾ ਕੀਤੀ ਹੋਵੇ ਤੇ ਉਹਨਾਂ ਦੀ ਯਾਦ ਵਿੱਚ ਹੀ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੈਂ ਤੇ ਕੀ ਕਹਿਣਾ ਚਾਹੁੰਦਾ ਜਿਹੜੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ?
ਮੈਂ ਮਨਦੀਪ ਸਿੱਧੂ। ਅੱਜ ਅਸੀਂ ਸਾਰੀਆਂ ਭੈਣਾਂ ਨੇ ਇਕੱਠੀਆਂ ਹੋ ਕੇ ਸਾਡੇ ਵਿੱਚੋਂ ਵਿਛੜੀ ਸਾਡੀ ਭੈਣ ਪਰਮਿੰਦਰ ਦੀ ਯਾਦ ਵਿੱਚ ਛੋਟਾ ਜਿਹਾ ਪ੍ਰੋਗਰਾਮ ਬਣਾਇਆ ਸੀ, ਕਿਉਂਕਿ ਉਹ ਹਮੇਸ਼ਾ ਸਾਉਣ ਦੇ ਮਹੀਨੇ ਵਿੱਚ ਗਿੱਧਿਆਂ 'ਚ ਰੌਣਕਾਂ ਲਾਉਂਦੀ ਸੀ। ਬਠਿੰਡੇ 'ਚ ਮੈਨੂੰ ਲੱਗਦਾ ਨਹੀਂ ਵੀ ਕੋਈ ਵੀ ਤੀਆਂ ਹੋਣਗੀਆਂ ਜਿਹੜੀਆਂ ਉਹ ਤੋਂ ਉਹਦੇ ਬਿਨਾਂ ਲੱਗਦੀਆਂ ਹੋਣਗੀਆਂ, ਕਿਉਂਕਿ ਉਹ ਹਰ ਇੱਕ ਤੀਆਂ ਦੇ ਵਿੱਚ ਗਿੱਧੇ ਦਾ ਸ਼ਿੰਗਾਰ ਹੁੰਦੀ ਸੀ। ਬਹੁਤ ਸੋਹਣੀ ਉਹ ਸਟੇਜ 'ਤੇ ਐਂਕਰਿੰਗ ਕਰਦੀ ਸੀ, ਤੁਰੇ ਜਾਂਦੇ ਬੰਦੇ 'ਤੇ ਉਹ ਇੱਕ ਬੋਲੀ ਬਣਾ ਦਿੰਦੀ ਸੀ। ਮਤਲਬ ਕਿ ਉਹ ਹੱਸਦਾ ਖੇਡਦਾ ਚਿਹਰਾ ਅੱਜ ਸਾਡੇ ਵਿੱਚ ਤਾਂ ਹੈ ਨਹੀਂ ਗਾ, ਪਰ ਅਸੀਂ ਉਹਨੂੰ ਹਮੇਸ਼ਾ ਯਾਦ ਰੱਖਾਂਗੇ, ਕਿਉਂਕਿ ਉਹ ਸਾਡੇ ਅੱਜ ਸਰੀਰਕ ਕਰਕੇ ਸਾਡੇ ਵਿੱਚ ਨਹੀਂ ਹੈਗੀ, ਪਰ ਆਤਮਾ ਕਰਕੇ ਅਸੀਂ ਉਹਨੂੰ ਆਪਦੇ ਨਾਲ ਹਮੇਸ਼ਾ ਮਹਿਸੂਸ ਕਰਦੇ ਹਾਂ, ਕਿਉਂਕਿ ਉਹ ਸਾਡੇ ਨਾਲ ਬਹੁਤ ਆਪਦੀਆਂ ਗੂੜ੍ਹੀਆਂ ਯਾਦਾਂ ਛੱਡ ਕੇ ਗਈ ਆ। ਅੱਜ ਅਸੀਂ ਉਹਦੀਆਂ ਯਾਦਾਂ ਲਈ ਹੋਈ ਇਹ ਇਸ ਪਾਰਕ ਦੇ ਵਿੱਚ ਉਹ ਹਮੇਸ਼ਾ ਤੀਆਂ ਲਾਉਂਦੀ ਸੀ। ਅੱਜ ਤੋਂ 25 ਸਾਲ ਪਹਿਲਾਂ ਉਹਨੇ ਤੀਆਂ ਲਾਉਣੀਆਂ ਸ਼ੁਰੂ ਕੀਤੀਆਂ ਸੀ। ਆਹ ਪਾਰਕ ਦੇ ਵਿੱਚ ਜਿੰਨੇ ਪੇੜ ਲੱਗੇ ਨੇ, ਆਹ ਬੋਹੜ ਲੱਗਿਆ, ਉਹ ਸਾਰਾ ਉਹਨੇ ਹੱਥੀਂ ਲਾਇਆ ਹੋਇਆ। ਸੋ ਅਸੀਂ ਅੱਜ ਸਾਰੀਆਂ ਭੈਣਾਂ ਨੇ ਇੱਕ ਇਸ ਚੀਜ਼ ਦਾ ਮਤਲਬ ਸਾਰਿਆਂ ਨੇ ਇਹ ਅੱਜ ਇਕੱਠੀਆਂ ਹੋ ਕੇ ਇਹ ਗੱਲ ਕਹੀ ਆ ਵੀ ਅਸੀਂ ਹਮੇਸ਼ਾ ਸਾਡੀ ਭੈਣ ਪਰਮਿੰਦਰ ਨੂੰ ਹਮੇਸ਼ਾ ਯਾਦ ਰੱਖਾਂਗੇ।